ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਅੱਜ ਮੇਰੇ ਸਿੱਖ ਵੀਰ ਭੈਣਾਂ ਨੂੰ ਰੱਬ ਦੀ ਮਾਰ ਪਈ ਹੈ। ਇੱਥੇ ਪਾਣੀ ਪਾਣੀ ਹੋ ਗਿਆ ਸਾਰੇ ਅੱਜ। ਤੇ ਆਓ ਰਲ ਕੇ ਆਪਾਂ ਹੁਣ ਗੁਰੂ ਕੇ ਲੰਗਰ ਉਦੋਂ ਓਨੇ ਕੁ ਲਾਈਏ ਜਿੰਨੇ ਕੁ ਮੇਰੇ ਗੁਰੂ ਸਾਹਿਬ ਨੇ ਸਾਨੂੰ ਦੱਸੇ ਸੀ। ਪਰ ਇਨਸਾਨ ਭੁੱਲ ਜਾਂਦਾ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਭੁੱਲਣ ਅੰਦਰ ਸਭ ਕੋ। ਆਓ ਸਾਧ ਸੰਗਤ ਜੀਓ, ਆਓ ਰਲ ਕੇ ਇਸ ਸੇਵਾ 'ਚ ਹਿੱਸਾ ਪਾਈਏ। ਐਜੂਕੇਟ ਪੰਜਾਬ ਪ੍ਰੋਜੈਕਟ, ਸੱਚੇ ਪਾਤਸ਼ਾਹ ਮਿਹਰ ਕਰਨ। ਆਓ ਇੱਥੇ ਪੰਜਾਬ ਅੱਧੇ ਤੋਂ ਜ਼ਿਆਦਾ ਡੁੱਬਿਆ ਪਿਆ ਇਸ ਵੇਲੇ, ਤੇ ਘਰ ਘਰ ਅਸੀਂ ਰਾਸ਼ਨ ਪਹੁੰਚਾਈਏ, ਜਿਹੜੀਆਂ ਚੀਜ਼ਾਂ ਦੀ ਲੋੜ ਹੈ ਉਹਨਾਂ ਦੇ ਘਰਾਂ ਪਹੁੰਚ।
ਸੋ ਸਾਡਾ ਫੋਕਸ ਹੈ ਕਿ ਜਿਹੜੇ ਇਨਕਮ ਸੋਰਸ ਹੈ ਉਹਨਾਂ ਦੇ ਦੁਬਾਰਾ ਤੋਂ ਉਹਨੂੰ ਜਿਹੜਾ ਠੀਕ ਕੀਤਾ ਜਾਵੇ, ਆਪਣੇ ਪੈਰਾਂ ਤੇ ਖੜੇ ਹੋ ਸਕਣ ਤੇ ਬੱਚਿਆਂ ਦੀ ਪੜ੍ਹਾਈ ਦਾ ਕੋਈ ਨੁਕਸਾਨ ਨਾ ਹੋਵੇ, ਉਹਨਾਂ ਨੂੰ ਕੋਈ ਹਰਜਾਨਾ ਨਾ ਭਰਨਾ ਪਵੇ। ਉਹਦੇ ਲਈ ਬੱਚਿਆਂ ਦੀ ਜਿਹੜੀ ਫੀਸਾਂ ਨੇ ਉਹ ਟਾਈਮਲੀ ਸਕੂਲ ਨੂੰ ਪਹੁੰਚਣ ਤਾਂ ਕਿ ਬੱਚੇ ਮੋਟੀਵੇਸ਼ਨ ਦੇ ਨਾਲ ਤੇ ਪੋਜ਼ਿਟਿਵਿਟੀ ਦੇ ਨਾਲ ਆਪਣੀ ਪੜ੍ਹਾਈਆਂ ਜਾਰੀ ਰੱਖਣ। ਤੇ ਹੁਣ ਨਾਲ ਜਦੋਂ ਪਾਣੀ ਉਤਰਨਾ ਸ਼ੁਰੂ ਹੋਇਆ, ਬਿਮਾਰੀਆਂ ਦੇ ਜਿਹੜਾ ਫੈਲਣ ਦਾ ਖਦਸ਼ਾ ਸੀ, ਉਹਨੂੰ ਖਤਮ ਕਰਨ ਦੇ ਲਈ ਟਾਈਮ ਟੂ ਟਾਈਮ ਜਿਹੜੀਆਂ ਫੌਗਿੰਗ ਤੇ ਸੈਨੀਟਾਈਜੇਸ਼ਨ ਦੀਆਂ ਜਿਹੜੀਆਂ ਸੇਵਾਵਾਂ ਨਿਭਾਈਆਂ ਗਈਆਂ, ਦੁਧਾਰੂ ਪਸ਼ੂਆਂ ਦੀ ਵੰਡ ਕੀਤੀ ਗਈ।
ਦੀ ਕਰਦਾ ਬਹੁਤੀ ਇੱਥੇ ਬੱਚਿਆਂ ਨੂੰ ਪੜ੍ਹਾਈਆਂ ਕਰਾਈਏ, ਉਹ ਬੱਚਿਆਂ ਨੂੰ ਵੱਡੀ ਵੱਡੀ ਕੁਰਸੀਆਂ ਤੇ ਬਿਠਾਈਏ। ਤੇ ਇਹ ਹੜ੍ਹ ਆ ਗਿਆ ਤੇ ਫਿਰ ਹੁਣ ਪੰਜਾਬ ਮੇਰੇ ਗੁਰੂਆਂ ਦੀ ਧਰਤੀ, ਮੇਰੇ ਅੰਦਰ ਦਰਦ ਕੌਮ ਵਾਸਤੇ, ਬੱਚਿਆਂ ਵਾਸਤੇ। 12 ਪਿੰਡ ਅਸੀਂ ਅਡਾਪਟ ਕਰ ਲਿੱਤੇ, ਅੱਠ ਪਿੰਡ ਉੱਧਰ ਫਿਰੋਜ਼ਪੁਰ ਵਾਲੇ ਪਾਸੇ, ਚਾਰ ਇੱਧਰ ਆਪਣੇ ਅਜਨਾਲੇ ਵਾਲੇ ਪਾਸੇ। ਤੇ ਫਿਰ ਇੱਕ ਇੱਕ ਦਾ ਡਾਟਾ ਬਣਨ ਤੋਂ ਬਾਅਦ ਜੋ ਜੋ ਚੀਜ਼ ਲੋੜ ਪਈ, ਜਿਵੇਂ ਪਾਣੀ ਥੱਲੇ ਗਿਆ ਤੇ ਬੜਾ ਮੱਛਰ ਮੱਖੀ ਬਹੁਤ, ਇੰਨੇ ਪਿੰਡਾਂ ਦੇ ਬੱਚੇ, ਉਹ ਫਿਰ ਅਸੀਂ ਕੱਲ੍ਹ ਹੀ 47 ਲੱਖ ਰੁਪਈਆ ਪੰਜ ਸਕੂਲਾਂ ਦੀ ਫੀਸ ਦੇ ਕੇ ਆਏ ਹਾਂ। ਉਹ ਸਾਰਿਆਂ ਨੂੰ ਦੱਸਿਆ ਉੱਥੇ ਅਸੀਂ ਕਿ ਇਹ ਜਿਹੜੇ ਪਿੰਡਾਂ ਦਾ ਨਾਮ ਮੈਨੂੰ ਯਾਦ ਨਹੀਂ ਰਹਿੰਦਾ, ਮੈਂ ਆਪਣੀ ਬੱਚੀ ਜਸਪ੍ਰੀਤ ਕੌਰ ਹੈ, ਇਹ ਤੁਹਾਨੂੰ ਸਭ ਕੁਝ ਦੱਸ ਸਕੇਗੀ, ਕਿਉਂਕਿ ਇਹ ਵੀ ਟੀਮ ਦਾ ਬੜਾ ਵੱਡਾ ਹਿੱਸਾ ਹੈ ਤੇ ਇਹਨੇ ਪੂਰਾ ਡਾਟਾ ਵਗੈਰਾ ਇਹਦੇ ਕੋਲ ਹੈਗਾ ਤੇ ਪਿੰਡਾਂ ਦੇ ਨਾਮ ਹੀ ਦੱਸੇਗੀ ਤੁਹਾਨੂੰ। ਪਰ ਉੱਧਰ ਫਿਰੋਜ਼ਪੁਰ ਦੇ ਨੇੜੇ ਤੇੜੇ ਪਿੰਡ ਹੈਗੇ ਆ, ਅਸੀਂ ਉੱਥੇ ਅੱਠ ਪਿੰਡ, ਜਿੱਥੇ ਜ਼ਿਆਦਾ ਸੇਵਾ ਤੇ ਅਜਨਾਲਾ ਚਾਰ ਪਿੰਡ। ਸਾਰੀ ਦੁਨੀਆ ਦੀ ਸਾਧ ਸੰਗਤ ਜੀਓ, ਅੱਜ ਦਾਸ ਤੁਹਾਡਾ ਪਿਛਲੇ ਤੁਹਾਡੀ ਅਰਦਾਸਾਂ, ਭਾਈ ਜਸਵੀਰ ਸਿੰਘ ਖਾਲਸਾ ਖੰਨੇ ਵਾਲਿਆਂ ਦੀ ਸੇਧ ਲੈ ਕੇ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਅੱਜ ਮੇਰੇ ਸਿੱਖ ਵੀਰ ਭੈਣਾਂ ਨੂੰ ਰੱਬ ਦੀ ਮਾਰ ਪਈ ਹੈ। ਇੱਥੇ ਪਾਣੀ ਪਾਣੀ ਹੋ ਗਿਆ ਸਾਰੇ ਅੱਜ। ਤੇ ਆਓ ਰਲ ਕੇ ਆਪਾਂ ਹੁਣ ਗੁਰੂ ਕੇ ਲੰਗਰ ਉਦੋਂ ਓਨੇ ਕੁ ਲਾਈਏ ਜਿੰਨੇ ਕੁ ਮੇਰੇ ਗੁਰੂ ਸਾਹਿਬ ਨੇ ਸਾਨੂੰ ਦੱਸੇ ਸੀਗੇ। ਰੁਮਾਲੇ ਸਾੜੀ ਸੁੱਟੀ ਜਾਂਦੇ ਪਏ ਆ ਗੁਰਦੁਆਰੇ, ਬੱਚਾ 10 ਮਿੰਟ ਬਹਿੰਦਾ ਨਹੀਂ ਹੈ। ਆਓ ਬੱਚਿਆਂ ਨੂੰ ਵੱਡੀਆਂ ਪੜ੍ਹਾਈਆਂ ਕਰਾਈਏ ਤੇ ਇਹੋ ਜਿਹਾ ਸੰਕਟ ਸਾਡੇ ਉੱਤੇ ਆਵੇ ਤੇ ਚੱਲ ਕੇ ਨਾ ਅਸੀਂ ਆਪਣੇ ਵੀਰਾਂ ਭੈਣਾਂ ਦੀ ਮਦਦ ਕਰੀਏ।
ਸੋ ਦਾਸ ਕੱਲ੍ਹ ਹੀ ਇੰਗਲੈਂਡ ਤੋਂ ਪਹੁੰਚਿਆ ਜੇ, 60 ਸਾਲ ਹੋ ਗਏ ਇੰਗਲੈਂਡ ਰਹਿੰਦਿਆਂ। ਤੇ ਇੱਥੇ ਲੋੜ ਹੈ, ਸਮੇਂ ਦੀ ਲੋੜ ਹੈ, ਆਪਣੇ ਵੀਰਾਂ ਭੈਣਾਂ ਨੂੰ ਗੁਰੂ ਨਾਲ ਵੀ ਜੋੜੀਏ। ਇਹ ਰੱਬ ਵੱਲੋਂ ਮਾਰ ਪੈ ਰਹੀ, ਆਪਾਂ ਰੱਬ ਤੋਂ ਮੁਨਕਰ ਹੋ ਚੁੱਕੇ ਹਾਂ। ਦਾੜ੍ਹੀ ਕੇਸਾਂ ਨੂੰ ਕਟਾਈ ਜਾਂਦੇ ਹਾਂ, ਸਾਰੀ ਦੁਨੀਆ ਫਿਰ ਕੇ ਆਇਆ, ਮੈਨੂੰ ਅੱਜ ਤੱਕ ਅੰਗਰੇਜ਼ਾਂ ਨੂੰ ਥੱਲੇ ਲਾ ਲਿਆ ਆਪਾਂ ਤਾਂ। 105 ਗੋਰੇ ਕੰਮ ਕਰਦੇ ਆਪਣੇ ਥੱਲੇ, ਪਰ ਇਨਸਾਨ ਭੁੱਲ ਜਾਂਦਾ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਭੁੱਲਣ ਅੰਦਰ ਸਭ ਕੋ। ਆਓ ਸਾਧ ਸੰਗਤ ਜੀਓ, ਆਓ ਰਲ ਕੇ ਇਸ ਸੇਵਾ 'ਚ ਹਿੱਸਾ ਪਾਈਏ। ਐਜੂਕੇਟ ਪੰਜਾਬ ਪ੍ਰੋਜੈਕਟ, ਸੱਚੇ ਪਾਤਸ਼ਾਹ ਮਿਹਰ ਕਰਨ। ਆਓ ਇੱਥੇ ਪੰਜਾਬ ਅੱਧੇ ਤੋਂ ਜ਼ਿਆਦਾ ਡੁੱਬਿਆ ਪਿਆ ਇਸ ਵੇਲੇ, ਤੇ ਘਰ ਘਰ ਅਸੀਂ ਰਾਸ਼ਨ ਪਹੁੰਚਾਈਏ, ਜਿਹੜੀਆਂ ਚੀਜ਼ਾਂ ਦੀ ਲੋੜ ਹੈ ਉਹਨਾਂ ਦੇ ਘਰਾਂ 'ਚ ਪਹੁੰਚਾਈਏ। ਤੇ ਅੱਜ ਇਹ ਸੇਵਾ ਐਜੂਕੇਟ ਪੰਜਾਬ ਪ੍ਰੋਜੈਕਟ ਸ਼ੁਰੂ ਕਰ ਰਹੀ ਹੈ, ਤੇ ਹੁਣ ਤਕਰੀਬਨ ਹੁਣ ਜਦ ਤੱਕ ਇਹ ਘਰ ਘਰ 'ਚ ਜਿਸ ਚੀਜ਼ ਦੀ ਲੋੜ ਹੈ, ਇਹ ਚੀਜ਼ ਅਸੀਂ ਪਹੁੰਚਾਣੀ ਹੈ, ਤੇ ਆਪ ਦੇ ਸਹਿਯੋਗ ਨਾਲ ਹੀ ਹੋਣਾ ਜੇ ਸਾਰਾ ਕੁਝ। ਸਾਧ ਸੰਗਤ ਜੀਓ, ਆਓ ਆਪ ਵੀ ਨਾਲ ਰਲ ਕੇ ਮਦਦ ਕਰ ਸਕਦੇ ਹੋ ਤੇ ਆ ਜਾਓ ਦਾਸ ਦੇ ਨਾਲ ਰਲ ਕੇ। ਇਹ ਦਾਸ ਦਾ ਕਾਰੋਬਾਰ ਨਹੀਂ ਹੈ, ਕਾਰੋਬਾਰ ਇੰਗਲੈਂਡ 'ਚ ਅੱਜ 105 ਗੋਰੇ ਕੰਮ ਕਰਦੇ, ਬੱਚੇ ਕਰ ਰਹੇ ਆ। ਹੁਣ ਗੁਰੂ ਦਾ ਹੁਕਮ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਇਹ ਵੰਡ ਕੇ ਛਕਣ ਵਾਸਤੇ ਆਏ ਹਾਂ, ਅੱਜ ਰਾਸ਼ਨ ਲੈ ਕੇ ਆਏ ਹਾਂ। ਸੋ ਇਹਨਾਂ ਘਰਾਂ 'ਚ ਰਾਸ਼ਨ ਜਾਣਾ ਹੈ ਅੱਜ, ਤਾਂ ਕਿ ਇਹਨਾਂ ਨੂੰ ਕਿੰਨਾ ਚਿਰ ਹੋਰ ਪਾਣੀ ਵਿਚਕਾਰ ਡੁੱਬੇ ਰਹਿਣਾ ਹੈ। ਤੇ ਆਲੂ ਇਸ ਚੀਜ਼, ਇਹਨਾਂ ਨੂੰ ਡੰਗਰਾਂ ਦੇ ਲਈ ਕੋਈ ਚੀਜ਼ ਦੀ ਲੋੜ ਹੈ, ਹੋਰ ਕਹਿੰਦੇ ਬੜੀਆਂ ਚੀਜ਼ਾਂ ਦੀ ਲੋੜ ਹੈ, ਆਪਾਂ ਇਹਨਾਂ ਦੀ ਲੋੜਾਂ ਪੂਰੀਆਂ ਕਰਾਂਗੇ ਤੇ ਕੋਸ਼ਿਸ਼ ਕਰਾਂਗੇ, ਇਹਨਾਂ ਨੂੰ ਸਮਝਾਵਾਂਗੇ ਬਈ ਗੁਰੂ ਦਾ ਲੜ ਨਾ ਛੱਡੋ। ਜਿਨ੍ਹਾਂ ਨੇ ਚਾਰ ਪੁੱਤਰ ਵਾਰੇ, ਪਿਤਾ ਵਾਰਿਆ, ਸਰਬੰਸ ਵਾਰਿਆ, ਕੇਸਾਂ ਦੀ ਬੇਅਦਬੀ ਨਾ ਕਰੋ, ਗੁਰੂ ਦਾ ਹੁਕਮ ਮੰਨੋ। ਉਹ ਦਿੰਦਾ ਜੇ, ਮੈਂ ਇੱਕ ਤੁਹਾਡੇ ਸਾਹਮਣੇ ਖਲੋਤਾ ਜੇ, ਦੇਣ ਵਾਲਾ ਨਹੀਂ ਥੱਕਿਆ, ਮੈਂ ਲੈਣ ਵਾਲਾ ਥੱਕ ਗਿਆ, ਇੰਨਾ ਕੋਈ ਦਿੰਦਾ ਜੇ। ਕਿਉਂ ਕਹਿ ਛੱਡਦੇ ਆ ਉਹਨੂੰ, ਤੁਮ ਮਾਤ ਪਿਤਾ ਹਮ ਬਾਰਕ ਤੇਰੇ। ਪਰ ਅੱਛੇ ਬੱਚੇ ਨੂੰ ਮਾਂ ਪਿਓ ਸਭ ਕੁਝ ਦਿੰਦਾ, ਅੱਛੇ ਬੱਚੇ ਬਣ ਜਾਈਏ ਉਹਦੇ। ਮੈਂ ਅੱਛਾ ਬੱਚਾ ਬਣਿਆ ਤੇ ਅੰਗਰੇਜ਼ ਮੈਨੂੰ ਨੌਕਰੀ ਨਹੀਂ ਦਿੰਦੇ ਸੀ, ਕਹਿੰਦੇ ਦਾੜ੍ਹੀ ਕੱਟ ਕੇ ਆ, ਪਗੜੀ ਲਾ ਕੇ ਆ ਤਾਂ ਨੌਕਰੀ ਮਿਲੇਗੀ। ਕਦੀ ਜ਼ਿੰਦਗੀ 'ਚ ਇਹੋ ਜਿਹਾ ਕੰਮ ਨਹੀਂ ਹੋਣ ਦਿੱਤਾ। ਸਾਡੀਆਂ ਦਾਦੀਆਂ ਨਾਨੀਆਂ ਗੁੜ੍ਹਤੀਆਂ ਦਿੰਦੀਆਂ ਸੀ ਸਾਨੂੰ, ਤੇ ਅੱਜ 105 ਗੋਰੇ ਪਏ ਕੰਮ ਕਰਦੇ ਜੇ ਆਪਣੇ ਕੋਲ। ਇਹ ਸਾਰੇ ਮੇਰੇ ਗੁਰੂ ਦੀ ਵਡਿਆਈ ਹੈ। ਸੋ ਇੰਨਾ ਕੁਝ ਕਹਿੰਦੇ ਹੋਏ ਸਾਧ ਸੰਗਤ ਜੀ, ਆਓ ਮੇਰੇ ਕੋਲ ਸੇਵਾ ਲਓ। ਗੁਰੂ ਮਹਾਰਾਜ ਅੱਗੇ ਬੇਨਤੀ ਕਰਦੇ ਹਾਂ, ਮੇਰੇ ਸਿਰ ਤੇ ਮਹਾਰਾਜ ਹੱਥ ਰੱਖਣ, ਜਿੰਨੇ ਸਵਾਸ ਬਾਕੀ ਹੈ ਆਪਣੀ ਕੌਮ ਦੀ ਸੇਵਾ ਕਰਨੀ ਹੈ, ਕੌਮ ਦੀ ਪਨੀਰੀ ਵੀ ਸੰਭਾਲਣੀ ਹੈ ਤੇ ਆਪਣੀ ਕੌਮ ਦੀ ਸੇਵਾ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਮ?
ਜਸਵਿੰਦਰ ਸਿੰਘ ਖਾਲਸਾ ਜੀ।
ਅੱਛਾ ਸਰ, ਤੁਸੀਂ ਇੱਕ ਪਾਸੇ ਜਿੱਥੇ ਫ੍ਰੀ ਬੱਚਿਆਂ ਨੂੰ ਤੁਹਾਡੇ ਵੱਲੋਂ ਪੜ੍ਹਾਈ ਕਰਵਾਈ ਜਾ ਰਹੀ ਹੈ, ਉੱਥੇ ਹੀ ਹੜ੍ਹ ਜਿਹੜੇ ਪ੍ਰਭਾਵਿਤ ਲੋਕਾਂ ਦੀ ਮਦਦ ਕੀਤੀ ਤੁਹਾਡੇ ਵੱਲੋਂ ਜਾ ਰਹੀ ਹੈ, ਕਿੱਦਾਂ ਦੀ ਮਦਦ ਕੀਤੀ ਜਾ ਰਹੀ ਹੈ?
ਮਦਦ ਦੇਖੋ, ਹੜ੍ਹ ਪੀੜਤਾਂ ਦੀ ਬਹੁਤ ਬੁਰੀ ਹਾਲਤ ਹੋ ਗਈ। ਮੈਂ ਦੇਖਿਆ, ਮੈਂ 22 ਅਗਸਤ ਨੂੰ ਇੱਥੇ ਆਇਆ ਸੀ ਇੰਗਲੈਂਡ ਤੋਂ। ਮੈਨੂੰ 60 ਸਾਲ ਹੋ ਗਏ ਇੰਗਲੈਂਡ ਰਹਿੰਦਿਆਂ। ਤੇ ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਤੇ ਮੈਂ ਇਹ ਸੇਵਾ ਤਾਂ ਐਕਚੁਅਲੀ ਐਜੂਕੇਸ਼ਨ ਦੀ ਕਰਦਾ ਬਹੁਤੀ, ਇੱਥੇ ਬੱਚਿਆਂ ਨੂੰ ਪੜ੍ਹਾਈਆਂ ਕਰਾਈਏ, ਬੱਚਿਆਂ ਨੂੰ ਵੱਡੀ ਵੱਡੀ ਕੁਰਸੀਆਂ 'ਤੇ ਬਿਠਾਈਏ। ਤੇ ਇਹ ਹੜ੍ਹ ਆ ਗਿਆ ਤੇ ਫਿਰ ਹੁਣ ਪੰਜਾਬ ਮੇਰੇ ਗੁਰੂਆਂ ਦੀ ਧਰਤੀ, ਮੇਰੇ ਅੰਦਰ ਦਰਦ ਕੌਮ ਵਾਸਤੇ, ਬੱਚਿਆਂ ਵਾਸਤੇ, ਤੇ ਇਹ ਸੇਵਾ ਸ਼ੁਰੂ ਕਰਤੀ। ਮੇਰੇ ਕੋਲ ਟੀਮ ਹੈ ਵੱਡੀ ਸਾਰੀ, ਆਪਾਂ ਸਾਰੇ ਮਿਲ ਕੇ, ਟੀਮ ਪੂਰੀ ਮੇਰੀ ਐਜੂਕੇਟ ਪੰਜਾਬ ਜਿਹੜੀ ਸੇਵਾ ਕਰ ਰਹੀ ਹੈ। ਤੋ ਜਦੋਂ ਹੜ੍ਹ ਬਹੁਤ ਆ ਗਿਆ ਸੀਗਾ, ਪਾਣੀ ਬਹੁਤ ਸੀਗਾ, ਉਦੋਂ ਅੰਦਰ ਤੱਕ ਤਾਂ ਜਾ ਨਹੀਂ ਸਕਦੇ ਸੀ। ਸਾਰੇ ਮਕਾਨ ਦੇਖੇ ਡੁੱਬੇ ਹੋਏ, ਸਾਰੇ ਲੋਕੀ ਵਿਚਾਰੇ ਫਸੇ ਹੋਏ, ਛੱਤਾਂ 'ਤੇ ਬੈਠੇ ਹੋਏ। ਪਰ ਸਾਨੂੰ ਦੋ ਕਿਸ਼ਤੀਆਂ ਮਿਲ ਗਈ ਸੀਗੀਆਂ, ਅਸੀਂ ਕਿਸ਼ਤੀਆਂ 'ਤੇ ਜਿੰਨੀ ਕੁ ਸੇਵਾ ਹੋ ਸਕੀ ਸੀ ਉਹਨਾਂ ਦੀ, ਉਸ ਵਕਤ ਇਮੀਡੀਏਟਲੀ ਜੋ ਲੋੜ ਸੀਗਾ, ਜੋ ਚੀਜ਼ਾਂ ਜ਼ਰੂਰਤ ਸੀਗੀਆਂ, ਅਸੀਂ ਉੱਥੇ ਪਹੁੰਚਾਈਆਂ।
ਔਰ ਇਸ ਤਰ੍ਹਾਂ ਫਿਰ 15-20 ਦਿਨਾਂ ਬਾਅਦ ਪਾਣੀ ਥੱਲੇ ਉਤਰਨਾ ਸ਼ੁਰੂ ਹੋ ਗਿਆ। ਫਿਰ ਜਿਵੇਂ ਜਿਵੇਂ ਕੋਈ ਚੀਜ਼ਾਂ ਦੀ ਲੋੜ ਸੀਗੀ, ਕਿਉਂਕਿ ਅਸੀਂ ਸਿਸਟਮ ਦੇ ਨਾਲ ਚੱਲਦੇ ਹਾਂ, ਐਜੂਕੇਟ ਪੰਜਾਬ ਪ੍ਰੋਜੈਕਟ ਹਮੇਸ਼ਾ ਬਿਲਕੁਲ ਸੱਚੀ ਸੁੱਚੀ ਸੇਵਾ ਕਰਦਾ ਆ ਰਿਹਾ ਗੁਰੂ ਸਾਹਿਬ ਦੀ ਕਿਰਪਾ ਨਾਲ ਪਿਛਲੇ 20 ਸਾਲਾਂ ਤੋਂ। ਤੇ ਉੱਥੇ ਵੀ ਅਸੀਂ ਪੂਰਾ ਡਾਟਾ ਵਗੈਰਾ ਲੈਣਾ ਸ਼ੁਰੂ ਕਰਤਾ, ਘਰਾਂ 'ਚ ਕੀ ਕੀ ਨੁਕਸਾਨ ਹੋ ਗਿਆ। 12 ਪਿੰਡ ਅਸੀਂ ਅਡੋਪਟ ਕਰ ਲਿੱਤੇ, ਅੱਠ ਪਿੰਡ ਉੱਧਰ ਫਿਰੋਜ਼ਪੁਰ ਵਾਲੇ ਪਾਸੇ, ਚਾਰ ਇੱਧਰ ਆਪਣੇ ਅਜਨਾਲੇ ਵਾਲੇ ਪਾਸੇ। ਤੇ ਫਿਰ ਇੱਕ ਇੱਕ ਦਾ ਡਾਟਾ ਬਣਨ ਤੋਂ ਬਾਅਦ ਜੋ ਜੋ ਚੀਜ਼ ਲੋੜ ਪਈ, ਜਿਵੇਂ ਪਾਣੀ ਥੱਲੇ ਗਿਆ ਤੇ ਬੜਾ ਮੱਛਰ, ਮੱਖੀ, ਬਹੁਤ ਬਿਮਾਰੀ, ਡੇਂਗੂ, ਉਹਦੇ ਲਈ ਸਾਡੇ ਕੋਲ ਸਿਸਟਮ ਵਾਸਤੇ ਬੰਦੇ ਸੀਗੇ ਜਿਹੜੇ ਪ੍ਰੋਫੈਸ਼ਨਲ ਬੰਦਿਆਂ ਨੇ ਸਾਨੂੰ ਤਰੀਕਾ ਦੱਸਿਆ, ਫੋਗਿੰਗ ਕੀਤੀ, ਮਸ਼ੀਨਾਂ ਖਰੀਦ ਲਈਆਂ ਫਟਾਫਟ, ਫੋਗਿੰਗ ਕਰਕੇ ਉਸ ਤੋਂ ਬਚਾਅ ਕਰ ਲਿਆ। ਫਿਰ ਹੋਰ ਘਰਾਂ 'ਚ ਜੋ ਨੁਕਸਾਨ ਹੋਇਆ, ਸਭ ਤੋਂ ਜ਼ਿਆਦਾ ਦੇਖਿਆ ਕਿ ਡੰਗਰ ਬੜਿਆਂ ਦੇ ਮਰ ਗਏ ਵਿਚਾਰਿਆਂ ਦੀ ਰੋਜ਼ੀ ਰੋਟੀ ਉਸੇ ਤੋਂ ਚੱਲਦੀ ਸੀਗੀ। ਫਿਰ ਅਸੀਂ ਡੰਗਰ ਲੈ ਕੇ ਦੇਣੇ ਸ਼ੁਰੂ ਕਰ ਦਿੱਤੇ। ਫਿਰ ਉਹਦੇ ਨਾਲ ਨਾਲ ਫਿਰ ਚਾਰਾ ਬੜਾ ਚਾਹੀਦਾ ਸੀ ਡੰਗਰਾਂ ਵਾਸਤੇ, ਚਾਰਾ ਵੰਡਿਆ। ਇਸ ਤਰ੍ਹਾਂ ਹੀ ਫਿਰ ਜਿੱਥੇ ਰਾਸ਼ਨ ਰੂਸ਼ਨ ਤਾਂ ਜਾਂਦਾ ਹੀ ਰਿਹਾ, ਘਰਾਂ ਦਿੰਦੇ ਹੀ ਰਹੇ ਅਸੀਂ, ਪਰ ਉੱਥੇ ਬੱਚਿਆਂ ਦੀਆਂ ਦੇਖਿਆ ਫੀਸਾਂ ਨਹੀਂ ਜਾ ਰਹੀਆਂ, ਬੱਚੇ ਘਰ ਬਹਿ ਜਾਣਗੇ, ਸਕੂਲ ਵਾਲੇ ਪੜ੍ਹਾਉਣਗੇ ਨਹੀਂ, ਇੰਨੇ ਪਿੰਡਾਂ ਦੇ ਬੱਚੇ। ਉਹ ਫਿਰ ਹੁਣ ਅਸੀਂ ਕੱਲ੍ਹ ਹੀ 47 ਲੱਖ ਰੁਪਈਆ ਪੰਜ ਸਕੂਲਾਂ ਦੀ ਫੀਸ ਦੇ ਕੇ ਆਏ ਹਾਂ। ਉਹ ਸਾਰਿਆਂ ਨੂੰ ਦੱਸਿਆ ਉੱਥੇ ਅਸੀਂ ਤੇ ਸਿੱਧਾ ਸਕੂਲ ਨੂੰ ਪੈਸੇ ਦਿੰਦੇ ਹਾਂ, ਟੈਲੀਫੋਨ ਨੰਬਰ ਲੈ ਲਓ, ਐਡਰੈਸ ਲੈ ਲਓ, ਇਹ ਪਿਓਰ ਸੇਵਾ ਹੈ ਸਾਡੀ। ਇਸ ਤਰ੍ਹਾਂ ਹੀ ਹੁਣ ਜੇ ਉਹਨਾਂ ਦੀ ਜ਼ਮੀਨਾਂ ਖਰਾਬ ਹੋ ਗਈਆਂ, 6200 ਏਕੜ ਜ਼ਮੀਨ ਬਰਬਾਦ ਹੋਈ ਹੈ ਇਹਨਾਂ ਦੀ, ਤੇ ਅਸੀਂ 5000 ਰੁਪਇਆ ਗਿਣਿਆ ਕਿ ਹਰ ਕਿਸਾਨ ਨੂੰ ਚੈੱਕ ਮਿਲਿਆ ਜਾਵੇ, 1 ਏਕੜ ਦਾ 5000, ਜੇ 10,000 ਹੈ, 10 ਏਕੜ ਹੈ ਤੇ 50,000, 5 ਏਕੜ ਦਾ 25,000, ਇਸ ਤਰ੍ਹਾਂ ਕਰਕੇ ਅਸੀਂ ਉਹ ਵੰਡਣਾ ਹੈ। ਤੇ ਇਹ ਅਗਲੇ 5-7 ਦਿਨਾਂ ਅੰਦਰ ਅਸੀਂ ਵੰਡ ਦੇਣਾ, ਤਾਂ ਕਿ ਉਹਨਾਂ ਨੂੰ ਬਿਜਾਈ ਕਰਨੀ ਹੈ ਆਪਣੀ, ਉਹਨਾਂ ਨਾਲ ਆਪਣੇ ਆਪ ਸਾਰਾ ਖੇਤੀਬਾੜੀ ਸ਼ੁਰੂ ਕਰ ਲੈਣ। 22 ਨਵੰਬਰ ਤੋਂ ਪਹਿਲਾਂ ਪਹਿਲਾਂ ਕਰਨੀ ਹੈ। ਸੋ ਇੱਦਾਂ ਦੀ ਸੇਵਾ ਆਪਾਂ ਕਰੀ ਜਾਣੀ ਹੈ ਅਖੀਰਲੇ ਸਵਾਸ ਤੱਕ, ਜੋ ਜੋ ਲੋੜ ਹੋਏਗੀ ਉਹਨਾਂ ਨੂੰ ਪੂਰੀਆਂ ਕਰਨੀਆਂ।
ਅੱਛਾ ਸਰ, ਕਿਹੜੀ ਕਿਹੜੀ ਜਗ੍ਹਾ ਤੇ ਜਾ ਕੇ ਤੁਹਾਡੇ ਕੋਲ ਸੇਵਾ ਕੀਤੀ ਜਾ ਰਹੀ, ਕਿੰਨੇ ਕੁ ਪਿੰਡ ਤੁਸੀਂ ਕਵਰ?
ਇਹ ਜਿਹੜੇ ਪਿੰਡਾਂ ਦਾ ਨਾਮ ਮੈਨੂੰ ਯਾਦ ਨਹੀਂ ਰਹਿੰਦਾ, ਮੈਂ ਆਪਣੀ ਬੱਚੀ ਜਸਪ੍ਰੀਤ ਕੌਰ ਹੈ, ਇਹ ਤੁਹਾਨੂੰ ਸਭ ਕੁਝ ਦੱਸ ਸਕੇਗੀ, ਕਿਉਂਕਿ ਇਹ ਵੀ ਟੀਮ ਦਾ ਬੜਾ ਵੱਡਾ ਹਿੱਸਾ ਹੈ ਤੇ ਇਹਨੇ ਪੂਰਾ ਡਾਟਾ ਵਗੈਰਾ ਇਹਦੇ ਕੋਲ ਹੈਗਾ ਤੇ ਪਿੰਡਾਂ ਦੇ ਨਾਮ ਹੀ ਦੱਸੇਗੀ ਤੁਹਾਨੂੰ। ਪਰ ਉਧਰ ਫਿਰੋਜ਼ਪੁਰ ਦੇ ਨੇੜੇ ਤੇੜੇ ਪਿੰਡ ਹੈਗੇ ਆ, ਅਸੀਂ ਉੱਥੇ ਅੱਠ ਪਿੰਡ ਜਿੱਥੇ ਜ਼ਿਆਦਾ ਸੇਵਾ ਤੇ ਅਜਨਾਲਾ ਚਾਰ ਪਿੰਡ ਹੈਗੇ ਆ।
ਸਰ, ਤੁਹਾਡੇ ਵੱਲੋਂ ਫ੍ਰੀ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ ਇੱਕ ਪਾਸੇ, ਤੇ ਦੂਜੇ ਪਾਸੇ ਤੁਸੀਂ ਵੱਖ-ਵੱਖ ਪਿੰਡਾਂ ਜਾ ਕੇ ਬੱਚਿਆਂ ਲਈ ਕਿੱਦਾਂ ਦੀ ਮਤਲਬ ਪੜ੍ਹਾਈ ਦੀ ਤੁਸੀਂ ਯੋਗਦਾਨ ਪਾਇਆ?
ਕਿਉਂਕਿ ਉੱਥੇ ਸਕੂਲ ਸੀਗੇ ਜਿੱਥੇ ਹੜ੍ਹ ਆਏ, ਉਹਨਾਂ ਦੇ ਬੱਚੇ ਜਾਂਦੇ ਸੀ, ਸਕੂਲਾਂ ਜਾਂਦੇ ਸੀ ਨਾ, ਤੇ ਮਾਂ ਪਿਓ ਕੋਲ ਤਾਂ ਪੈਸਾ ਹੈ ਹੀ ਨਹੀਂ ਹੁਣ, ਕਿਉਂਕਿ ਖੇਤੀਬਾੜੀ ਤੋਂ ਹੀ ਆਉਂਦਾ ਸੀ ਪੈਸਾ, ਤੇ ਉਹ ਫਿਰ ਉਹ ਬੱਚੇ ਵਿਚਾਰੇ ਕਿਉਂ ਸਫ਼ਰ ਕਰਨ? ਤੇ ਅਸੀਂ ਉਹ ਬੱਚਿਆਂ ਦੀ ਫਿਰ ਡਾਟਾ ਇਕੱਠਾ ਕੀਤਾ ਸਕੂਲਾਂ ਜਾ ਕੇ ਕਿ ਬੱਚੇ ਦੀ ਕਿੰਨੀ ਫੀਸ ਹੈ, ਜੋ ਵੀ ਅਸੀਂ 31 ਮਾਰਚ ਤੱਕ ਇਹ ਸਾਰੀਆਂ ਫੀਸਾਂ ਅਸੀਂ ਪੇ ਕਰ ਰਹੇ ਹਾਂ ਔਰ ਕੱਲ੍ਹ ਬਹੁਤ ਸਾਰੀ ਕਰਕੇ ਆਏ ਹਾਂ ਅਸੀਂ।
ਮੇਰਾ ਨਾਮ ਜਸਪ੍ਰੀਤ ਕੌਰ। ਐਜੂਕੇਟ ਪੰਜਾਬ ਪ੍ਰੋਜੈਕਟ Ludhiana ਵੱਲੋਂ ਪਿਛਲੇ ਦਿਨਾਂ ਜੋ ਹੜ੍ਹ ਆਏ ਨੇ, ਉਹਨਾਂ ਦੇ ਵਿੱਚ ਸੇਵਾਵਾਂ ਲਗਾਤਾਰ ਜਾਰੀ ਨੇ। 22 ਅਗਸਤ ਤੋਂ ਲੈ ਕੇ ਹੁਣ ਤੱਕ ਤਕਰੀਬਨ 12 ਪਿੰਡਾਂ ਦੀ ਜਿਹੜੀ ਸਾਂਭ ਸੰਭਾਲ ਦੀ ਜਿਹੜੀ ਜ਼ਿੰਮੇਵਾਰੀ ਲਈ ਗਈ ਹੈ ਤੇ ਉਹਨਾਂ ਵਿੱਚ ਲਗਾਤਾਰ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ, ਜਿਹਦੇ ਵਿੱਚ ਸ਼ੁਰੂਆਤੀ ਦੌਰ ਦੇ ਵਿੱਚ ਰਾਹਤ ਸਮੱਗਰੀ ਪਹੁੰਚਾਈ ਗਈ, ਕਨੈਕਟੀਵਿਟੀ ਨਾ ਹੋਣ ਕਰਕੇ ਬੋਟਸ ਰਾਹੀਂ, ਤੇ ਪਲੱਸ ਉੱਥੇ ਸ਼ੈਲਟਰ ਪ੍ਰੋਵਾਈਡ ਕੀਤਾ ਗਿਆ। ਤੇ ਹੁਣ ਨਾਲ ਦੀ ਜਦੋਂ ਪਾਣੀ ਉਤਰਨਾ ਸ਼ੁਰੂ ਹੋਇਆ, ਬਿਮਾਰੀਆਂ ਦੇ ਜਿਹੜਾ ਫੈਲਣ ਦਾ ਖਦਸ਼ਾ ਸੀ, ਉਹਨੂੰ ਖਤਮ ਕਰਨ ਦੇ ਲਈ ਟਾਈਮ ਟੂ ਟਾਈਮ ਜਿਹੜੀਆਂ ਫੋਗਿੰਗ ਤੇ ਸੈਨੀਟਾਈਜੇਸ਼ਨ ਦੀਆਂ ਜਿਹੜੀਆਂ ਸੇਵਾਵਾਂ ਨਿਭਾਈਆਂ ਗਈਆਂ, ਦੁਧਾਰੂ ਪਸ਼ੂਆਂ ਦੀ ਵੰਡ ਕੀਤੀ ਗਈ, ਬੰਨ੍ਹ ਬੰਨ੍ਹਣ ਦੀ ਸੇਵਾ, ਉਹਦੇ ਵਿੱਚ ਵੀ ਜਿਹੜਾ ਯੋਗਦਾਨ ਪਾਇਆ ਗਿਆ। ਅਤੇ ਹੁਣ ਜਿਹੜਾ ਅਗਲਾ ਅਸੀਂ ਸਟੈਪ ਲੈ ਰਹੇ ਹਾਂ, ਜਿਹਦੇ ਵਿੱਚ ਫਸਲ ਦੀ ਬਿਜਾਈ ਅਤੇ ਬੱਚੇ ਦੀ ਪੜ੍ਹਾਈ, ਕਿਉਂਕਿ ਮੇਨ ਇਨਕਮ ਸੋਰਸ ਜਿਹੜਾ ਹੈ ਉਹ ਪਿੰਡਾਂ ਦਾ ਉਹ ਫਸਲਾਂ ਨੇ ਤੇ ਦੁਧਾਰੂ ਪਸ਼ੂ ਨੇ। ਸੋ ਸਾਡਾ ਫੋਕਸ ਹੈ ਕਿ ਜਿਹੜੇ ਇਨਕਮ ਸੋਰਸ ਹੈ ਉਹਨਾਂ ਦੇ ਦੁਬਾਰਾ ਤੋਂ ਉਹਨੂੰ ਜਿਹੜਾ ਠੀਕ ਕੀਤਾ ਜਾਵੇ, ਆਪਣੇ ਪੈਰਾਂ ਤੇ ਖੜੇ ਹੋ ਸਕਣ ਤੇ ਬੱਚਿਆਂ ਦੀ ਪੜ੍ਹਾਈ ਦਾ ਕੋਈ ਨੁਕਸਾਨ ਨਾ ਹੋਵੇ, ਉਹਨਾਂ ਨੂੰ ਕੋਈ ਹਰਜਾਨਾ ਨਾ ਭਰਨਾ ਪਵੇ। ਉਹਦੇ ਲਈ ਬੱਚਿਆਂ ਦੀ ਜਿਹੜੀ ਫੀਸਾਂ ਨੇ ਉਹ ਟਾਈਮਲੀ ਸਕੂਲ ਨੂੰ ਪਹੁੰਚਣ, ਤਾਂ ਕਿ ਬੱਚੇ ਮੋਟੀਵੇਸ਼ਨ ਦੇ ਨਾਲ ਤੇ ਪੋਜ਼ਿਟਿਵਿਟੀ ਦੇ ਨਾਲ ਆਪਣੀ ਪੜ੍ਹਾਈਆਂ ਜਾਰੀ ਰੱਖਣ ਜੀ।
ਅੱਛਾ ਮੈਮ, ਜਦੋਂ ਤੁਸੀਂ ਸੇਵਾ ਕਰਨ ਉੱਥੇ ਪਹੁੰਚੇ ਸੀ ਪਿੰਡਾਂ ਦੇ ਵਿੱਚ, ਉਦੋਂ ਕੀ ਮਾਹੌਲ ਸੀ ਤੇ ਜਦੋਂ ਹੁਣ ਕੀ ਮਾਹੌਲ ਹੈ?
ਉਸ ਵੇਲੇ ਪਾਣੀ ਬਹੁਤ ਜ਼ਿਆਦਾ ਚੜ੍ਹਿਆ ਹੋਇਆ ਸੀ ਤੇ ਉਸ ਵੇਲੇ ਲੋਕਾਂ ਕੋਲ ਕੋਈ ਕਨੈਕਟੀਵਿਟੀ ਨਹੀਂ ਸੀ, ਬਹੁਤ ਕੁਝ ਉੱਥੋਂ ਔਖਿਆਈ ਸੀ। ਤੇ ਇਸ ਵੇਲੇ ਜੋ ਹਾਲਾਤ ਹੈਗੇ ਨੇ, ਉਹਦੇ ਵਿੱਚ ਪਾਣੀ ਉਤਰ ਚੁੱਕਾ ਹੈ ਤੇ ਹੁਣ ਫਸਲਾਂ ਬੀਜਣ ਦੀ ਤਿਆਰੀ ਚੱਲ ਰਹੀ ਹੈ। ਬੱਚੇ ਆਪਣੀ ਪੜ੍ਹਾਈਆਂ ਵਾਲੇ ਪਾਸੇ ਨੂੰ ਵਧਣ ਲੱਗ ਗਏ ਨੇ, ਸਕੂਲ ਖੁੱਲ੍ਹ ਗਏ ਨੇ, ਐਜੂਕੇਸ਼ਨ ਸਟਾਰਟ ਹੋ ਚੁੱਕੀ ਹੈ। ਸੋ ਅਸੀਂ ਹੁਣ ਰਾਹਤ ਕਾਰਜ ਦੇ ਜਿਹੜੇ ਕਾਫੀ